ਗੁਰਪ੍ਰੀਤ, ਮੈਨੂੰ ਤਾਂ, ਅਸੀਂ ਤਾਂ ਇਸ ਜੱਗ ਤੇ ਨਹੀਂ ਰਹਿਣਾ, ਮੈਨੂੰ ਤਾਂ ਐਂ ਲੱਗਦਾ ਅਗਲੀ ਪਨੀਰੀ ਨੂੰ ਗੱਲਾਂ ਹੀ ਨਹੀਂ ਆਉਣੀਆਂ, ਕਿਉਂਕਿ ਡਿਵਾਈਸਿਸ ਨੇ ਉਹਨਾਂ ਨੂੰ ਇੰਨਾ ਸੁੰਗੇੜਤਾ, ਉਹਨਾਂ ਨੂੰ ਤਾਂ ਗੱਲ ਹੀ ਨਹੀਂ ਕਰਨੀ ਆਉਣੀ। ਜਿਹੜੀ ਗੱਲ ਤੁਸੀਂ ਕਰਦੇ ਹੋ ਨਾ ਕਿ ਕਿਸੇ ਦੇ ਬੋਲਾਂ ਦੀ ਤਰਜ਼, ਕਿਸੇ ਦਾ ਲਹਿਜ਼ਾ, ਕਿਸੇ ਦੀ ਗੱਲ ਬਾਤ, ਕਈ ਲੋਕ ਇੰਨਾ ਮਿੱਠਾ ਬੋਲਦੇ ਜਿਵੇਂ ਮੂੰਹੋਂ ਫੁੱਲ ਕਿਰਦੇ ਨੇ ਕਿ ਤੇਰੇ ਤਾਂ ਬੋਲ ਹੀ ਕਵਿਤਾ, ਤੂੰ ਨਜ਼ਮ ਲੈ ਕੇ ਮੇਰੇ ਕੋਲ ਨਾ ਆਇਆ ਕਰ। ਪਰ ਕਈ ਵਾਰੀ ਕੀ ਹੁੰਦਾ, ਕਿਸੇ ਦਰਵਾਜ਼ੇ ਤੇ ਕਿਸੇ ਦੇ ਪੋਟਿਆਂ ਦੀ ਛੋਹ ਹੁੰਦੀ ਹੈ, ਨੌਕ ਹੁੰਦੀ ਹੈ, ਤਾਂ ਅੱਗੋਂ ਆਵਾਜ਼ ਆਉਂਦੀ ਹੈ, "ਕਿਹੜਾ ਓਏ ਨਿਰਨੇ ਕਾਲਜੇ?" ਤੇ ਇੱਕ ਔਰਤ ਬੋਲਦੀ ਹੈ, "ਆਉਨੇ ਆਂ ਜੀ।" ਦੋਨਾਂ ਦਾ ਲਹਿਜ਼ਾ ਅਲੱਗ ਹੈ, ਦੋਨਾਂ ਦੀ ਗੱਲਬਾਤ ਕਰਨ ਦਾ ਤਰੀਕਾ ਅਲੱਗ ਹੈ, ਰਿਸਪੌਂਸ ਅਲੱਗ ਹੈ। ਕਈ ਵਾਰੀ ਕੋਈ ਲੇਡੀ ਨਾ ਬੜਾ ਖੂਬਸੂਰਤ ਖਾਣਾ ਬਣਾਉਂਦੀ ਹੈ, ਬੜਾ ਮਿਹਨਤ ਕਰਦੀ ਹੈ, ਕਿੰਨੇ 36 ਪਦਾਰਥ ਬਣਾ ਕੇ, ਆ ਫੂਕਤਾ ਤੁਹਾਡਾ, ਝੁਲਸ ਲੋ। ਤੇ ਕੋਈ ਹੋਰ ਲੇਡੀ ਹੈ ਜਿਹੜੀ ਮੂੰਗੀ ਦੀ ਦਾਲ ਦੇ ਉੱਤੇ ਹਰੇ ਪੱਤੇ ਧਨੀਏ ਦੇ ਪਾ ਕੇ ਕਹਿੰਦੀ, "ਜੀ ਖਾਣਾ ਤਿਆਰ ਹੈ, ਆ ਜਾਓ।" ਗੱਲ ਤਾਂ ਗੱਲ ਕਰਨ ਦਾ ਤਰੀਕਾ ਹੈ, ਪਰੋਸਣ ਦਾ ਤਰੀਕਾ ਹੈ। ਜੀ। ਉਹਦਾ ਜਿਹੜਾ ਜ਼ਾਇਕਾ ਹੈ ਨਾ, ਕਹਿੰਦੇ शब्दों में भी जायका होता है, परोसने से पहले चख लिया करो। ਜੇ ਉਹਦੀ ਇੰਨੀ ਖੁਸ਼ਬੂਦਾਰ ਸਬਜ਼ੀ ਆ, ਇੰਨੀ ਵਧੀਆ ਮਿਹਨਤ ਨਾਲ ਬਣਾਈ ਹੈ, ਤਾਂ ਪ੍ਰੈਜ਼ੈਂਟ ਕਰਨ ਦਾ ਵੀ ਇੱਕ ਤਰੀਕਾ ਹੈ। ਜੇ ਪ੍ਰੈਜ਼ੈਂਟ ਹੀ ਇੰਨੀ ਬੁਰੀ ਤਰੀਕੇ ਨਾਲ ਕਰਨੀ, ਅੱਧਾ ਸਵਾਦ ਤਾਂ ਉੱਥੇ ਹੀ ਖਤਮ ਹੋ ਗਿਆ। ਤੇ ਜਿਹਨੇ ਪ੍ਰੈਜ਼ੈਂਟ ਬੜੀ ਛੋਟੀ ਜਿਹੀ, ਮਤਲਬ ਸਿੰਪਲ ਖਾਣਾ ਵੀ ਉਹਨੇ ਪ੍ਰੈਜ਼ੈਂਟ ਕੀਤਾ, ਬੜੀ ਖੂਬਸੂਰਤੀ ਨਾਲ ਕੀਤਾ, ਤੁਹਾਨੂੰ ਉਹਦੇ ਨਾਲੋਂ ਡਬਲ ਜ਼ਾਇਕਾ ਆਊਗਾ, ਡਬਲ ਸਵਾਦ ਲੱਗੂਗਾ। ਇਸ ਕਰਕੇ ਜਿਹੜੀ ਤੁਹਾਡੀ ਤਰਜ਼ ਹੈ ਨਾ, ਉਹ ਬਹੁਤ ਮਾਇਨੇ ਰੱਖਦੀ ਹੈ। ਕਿਸੇ ਨੂੰ ਜਿਵੇਂ ਹੁਣ ਇਹ ਲੇਡੀ ਨੇ ਕਿੱਡੀ ਖੂਬਸੂਰਤ ਗੱਲ ਕਹੀ ਹੈ, ਤੁਸੀਂ ਆਲਾ ਦੁਆਲੇ ਨੂੰ ਬਿਲਕੁਲ ਮਾਈਨਸ ਕਰ ਦਿੰਦੇ ਜਦੋਂ ਤੁਸੀਂ ਗਾਲਾਂ ਕੱਢਦੇ ਹੋ। ਕਿਉਂ ਬਈ? ਤੁਹਾਡੇ ਇਹਨਾਂ ਗੱਲਾਂ ਨਾਲ, ਇਹਨਾਂ ਸ਼ਬਦਾਂ ਨਾਲ ਕਿੰਨੀ ਨੀਚਤਾ ਸਾਹਮਣੇ ਆਉਂਦੀ ਹੈ। ਕਿਸੇ ਨੂੰ ਗਾਲ ਕੱਢ ਰਹੇ ਹੋ, ਪਰਸਨੈਲਿਟੀ ਤੁਹਾਡੀ ਡਾਊਨ ਹੋ ਰਹੀ ਹੈ ਕਿ ਇਹਦੀ ਜ਼ੁਬਾਨ ਇਸ ਤਰ੍ਹਾਂ ਦੀ ਹੈ। ਇਸ ਕਰਕੇ ਜ਼ੁਬਾਨ ਦੀ ਨਫਾਸਤ ਤੁਹਾਨੂੰ ਬਰਕਰਾਰ ਰੱਖਦੀ ਹੈ, ਤੁਹਾਡੇ ਸੰਬੰਧ ਉਸਾਰਦੀ ਹੈ। ਕਈ ਲੋਕਾਂ ਦੇ ਕੋਲੇ ਤੁਹਾਡਾ ਜੀ ਕਰਦਾ ਹੁੰਦਾ ਵੀ ਇਹਨਾਂ ਗੱਲਾਂ ਸੁਣੀ ਜਾਈਏ, ਕਰੀ ਜਾਈਏ। ਉਦੋਂ ਤੁਹਾਨੂੰ ਲੱਗਦਾ ਹੁੰਦਾ ਹੈ ਕਿ ਮੈਂ ਇਹਦੇ ਸ਼ਬਦ ਜਿਹੜੇ ਨੇ ਮੈਂ ਕੁਆਇਨ ਕਰ ਰਹੇ ਨੇ। ਇੱਕ ਦਿਨ ਰਿਸ਼ੀ ਜੀ ਗੱਲ ਕਰ ਰਹੇ ਸੀ ਸਵੇਰੇ ਨੂੰ, ਉਹਨਾਂ ਨੇ ਇੱਕ ਲਫ਼ਜ਼ ਬੋਲਿਆ, ਕਤਰਨ। ਜੀ। ਅਸੀਂ ਕਤਰਨ ਸਾਂਭ ਕੇ ਰੱਖਣੀ ਹੈ। ਮੈਨੂੰ ਇੰਨਾ ਸੋਹਣਾ ਲੱਗਿਆ। ਮੇਰੀ ਇੱਕ ਮੈਡਮ ਸੀ, ਉਹ ਕਹਿੰਦੀ ਹੁੰਦੀ ਸੀ, ਅਨਪੜ੍ਹ ਬੰਦਿਆਂ ਨੂੰ ਤਾਂ ਜ਼ਿਆਦਾ ਵਧੀਆ ਗੱਲਾਂ ਆਉਂਦੀਆਂ ਨੇ, ਉਹ ਤਾਂ ਭਾਵਾਂ ਦੇ ਮੇਚ ਦੀਆਂ ਗੱਲਾਂ ਕਰਦੇ ਨੇ। ਜੀ। ਇਹ ਬਾਹਲਾ ਡਿਗਰੀਆਂ ਨਾਲ ਨਹੀਂ ਸੋਚਿਆ ਜਾ ਸਕਦਾ। ਡਿਗਰੀ ਵਾਲਾ ਸੋਚਦਾ, ਆਹ ਗੱਲ ਕਰਾਂ ਕਿ ਨਾ ਕਰਾਂ, ਇਹਦਾ ਅਰਥ ਆਹ ਵੀ ਹੈ, ਆਹ ਵੀ ਹੈ, ਪਤਾ ਨਹੀਂ ਕਿਹੜਾ ਅਰਥ ਜਾਊਗਾ ਅੱਗੇ। ਪੜ੍ਹਿਆ ਲਿਖਿਆ ਇਹ ਸੋਚਦਾ ਹੈ। ਪਰ ਜਿਹੜੇ ਅਨਪੜ੍ਹ ਬੰਦੇ ਨੇ ਨਾ, ਬਿਲਕੁਲ ਤੁਹਾਡੀਆਂ ਭਾਵਨਾਵਾਂ ਦੇ ਮੇਚ ਦੀਆਂ ਗੱਲਾਂ ਕਰਦੇ ਨੇ, ਇੰਨੀ ਸੋਹਣੀ ਗੱਲ ਕਰਦੇ ਨੇ। ਦੇਖੋ ਨਾ, ਇੱਕ ਲਾਈਨ ਹੈ ਜੀ, ਮੈਨੂੰ ਬੀਬੀ ਕਿਸੇ ਨਹੀਂ ਕਹਿਣਾ, ਬਾਪੂ ਤੇਰੀ ਜੂਹ ਟੱਪ ਕੇ। ਹੁਣ ਜੂਹ ਦਾ ਅਰਥ ਨਹੀਂ ਪਤਾ ਬਾਹਲੇ ਲੋਕਾਂ ਨੂੰ, ਹੈਂ? ਇਹ ਗੱਲਾਂ ਯਾਰੀ ਲਾਂਭ ਦੇ ਮੁੰਡੇ ਨਾਲ ਲਾਈਏ, ਪਿੰਡ ਦੇ ਭਰਾ ਲੱਗਦੇ। ਪਰ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਉਹਨਾਂ ਲੋਕਾਂ ਨੇ ਬਣਾਈਆਂ ਨੇ ਜਿਨ੍ਹਾਂ ਕੋਲ ਡਿਗਰੀਆਂ ਨਹੀਂ ਸੀ।
ਪਰ ਅਸੀਂ ਅੱਜ ਕੱਲ ਇਹਨਾਂ ਸਾਰੀਆਂ ਗੱਲਾਂ ਨੂੰ ਉਲੰਘ ਰਹੇ ਹਾਂ, ਕਿਉਂਕਿ ਅਸੀਂ ਉਸ ਤਮੀਜ਼ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਲਿਮਿਟਸ ਨੂੰ ਕ੍ਰਾਸ ਕਰ ਰਹੇ ਹਾਂ। ਰਿਲੇਸ਼ਨਸ 'ਚ ਵੀ ਅਸੀਂ ਓਨੀ ਮੋਹ ਦੇ ਨਾਲ ਉਹਨਾਂ ਦੀ ਜਿਹੜੀ ਸੁੱਚਤਾ ਹੈ ਨਾ, ਉਹਨੂੰ ਬਰਕਰਾਰ ਨਹੀਂ ਰੱਖਿਆ। ਉਹ ਕਹਿੰਦੇ, ਚੁਗਲਖੋਰ ਨਾ ਚੁਗਲੀਓਂ ਬਾਜ ਰਹਿੰਦਾ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਜਿਹਨੇ ਗੱਲ ਬਣਾਉਣੀ ਹੈ, ਉਹਨੇ ਤੇ ਚੁਗਲੀ ਕਰ ਹੀ ਦੇਣੀ ਹੈ। ਤੇ ਜਿਹਨੇ ਅਰਥ ਸਮਝਣੇ ਨੇ, ਕਿਸੇ ਦੀ ਅੱਖ ਚੋਂ ਪੜ੍ਹਨਾ ਹੈ, ਉਹਨੇ ਵਾਕਈ ਸ਼ਬਦਾਂ ਨੂੰ ਬੜੀ ਵਧੀਆ ਤਰਤੀਬ ਦੇਣੀ ਹੈ। ਨਹੀਂ ਤਾਂ ਬੇਤਰਤੀਬੀ ਗਾਲਾਂ ਵੀ ਬਣਦੀ ਹੈ ਔਰ ਤਰਤੀਬ ਮੁਹੱਬਤ ਦਾ ਇਜ਼ਹਾਰ ਵੀ ਬਣਦੀ ਹੈ। ਤੇ ਕਹਿੰਦੇ ਨੇ ਜਿਹੜਾ ਜੌਨ ਮਿਲਟਨ ਸੀ ਨਾ, ਉਹ ਬਲਾਈਂਡ ਸੀ। ਉਹਦੀ ਵਾਈਫ ਬਹੁਤ ਸੋਹਣੀ ਸੀ, ਪਰ ਕੁਰਖਤ ਬੜੀ ਸੀ। ਤੇ ਉਹਦਾ ਦੋਸਤ ਕਹਿਣ ਲੱਗਿਆ, ਤੈਨੂੰ ਪਤਾ ਵੀ ਤੇਰੀ ਵਾਈਫ ਦਾ ਮੂੰਹ ਜਿਹੜਾ ਉਹ ਫਿਰ ਫੁੱਲ ਵਰਗਾ ਹੈ? ਕਹਿੰਦਾ, ਮੈਂ ਤਾਂ ਦੇਖ ਨਹੀਂ ਸਕਦਾ, ਮੈਨੂੰ ਤਾਂ ਕੰਡੇ ਹੀ ਚੁੱਭਦੇ ਨੇ ਉਹਦੀ ਬੋਲਾਂ ਦੇ। ਕਿ ਜਦੋਂ ਕੋਈ ਬੰਦਾ ਤੁਹਾਨੂੰ ਨਾ ਦੋਸਤ ਸਮਝ ਕੇ ਗੱਲ ਕਰਦਾ ਹੈ, ਉਹਦੀ ਗੱਲ ਨੂੰ ਉਸੇ ਤਰ੍ਹਾਂ ਜੇਬ 'ਚ ਪਾ ਲਿਆ ਕਰੋ, ਉਸੇ ਤਰ੍ਹਾਂ ਹੀ ਉਹਦੀ ਸਲਾਹ ਦਿਓ, ਫਿਰ ਹੀ ਠੀਕ ਹੋ, ਤਾਂ ਹੀ ਖੁਸ਼ੀ ਲੈ ਸਕਾਂਗੇ।
ਜੀ।